ਆਪਦਾ ਮੈਂ ਅਫਸਰ ਤੁਸੀਂ ਕਹਾਵਤ ਸੁਣੀ ਹੋਣੀ ਤੇ ਉਹ ਕਹਾਵਤ ਕੇਜਰੀਵਾਲ ਤੇ ਢੁਕਵੀਂ ਬੈਠਦੀ ਹੈ। ਹੁਣ ਮੈਂ ਤੁਹਾਨੂੰ ਸਮਝਾਉਂਦਾ ਕਿ ਆਪਦਾ 'ਚ ਅਫਸਰ ਕਿਵੇਂ। ਕੇਜਰੀਵਾਲ ਨੇ ਕੱਲ੍ਹ ਕਿਹਾ ਕਿ ਮੈਂ ਦੋ ਦਿਨ 'ਚ ਆਪਣਾ ਅਸਤੀਫਾ ਦਊਂਗਾ ਤੇ ਦਿੱਲੀ ਦੀ ਜਨਤਾ ਤੈਅ ਕਰੂਗੀ ਕਿ ਮੈਂ ਅਗਲਾ ਮੁੱਖ ਮੰਤਰੀ ਬਣਨਾ ਕਿ ਨਹੀਂ ਬਣਨਾ। ਇਹ ਅਵਸਰ ਹੈ। ਆਪਦਾ ਕੀ ਆਈ ਕੇਜਰੀਵਾਲ ਤੇ? ਆਪਦਾ ਇਹ ਆਈ ਕਿ ਪਿਛਲੇ ਤਿੰਨ ਚਾਰ ਮਹੀਨੇ ਤੋਂ ਬਤੌਰ ਮੁੱਖ ਮੰਤਰੀ ਕੇਜਰੀਵਾਲ ਕੋਈ ਵੀ ਕੰਮ ਨਹੀਂ ਕਰ ਸਕਦਾ ਸੀਗਾ, ਕਿਉਂਕਿ ਉਹ ਜੇਲ੍ਹ 'ਚ ਬੰਦ ਸੀਗਾ। ਤੇ ਜਦੋਂ ਜ਼ਮਾਨਤ ਹੋਈ, ਜ਼ਮਾਨਤ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਨੇ ਆਰਡਰ ਦੇ ਵਿੱਚ ਲਿਖਤਿਆ ਕਿ ਉਹ ਮੁੱਖ ਮੰਤਰੀ ਤੇ ਰਹੇ, ਪਰ ਐਜ਼ ਏ ਮੁੱਖ ਮੰਤਰੀ ਨਾ ਕੋਈ ਡਾਕੂਮੈਂਟ ਸਾਈਨ ਕਰੇਗਾ, ਨਾ ਕੋਈ ਫਾਈਲ ਪੜ੍ਹੇਗਾ, ਨਾ ਮੁੱਖ ਮੰਤਰੀ ਦਫ਼ਤਰ ਅਟੈਂਡ ਕਰੇ, ਮਤਲਬ ਡੰਮੀ ਮੁੱਖ ਮੰਤਰੀ ਜਿਹੜਾ ਰਹੂਗਾ ਉਹ ਬਣ ਕੇ ਰਹੂਗਾ। ਤੇ ਜੇ ਡੰਮੀ ਮੁੱਖ ਮੰਤਰੀ ਅੱਗੇ ਛੇ ਮਹੀਨੇ ਸਰਕਾਰ ਦੇ ਪਏ ਆ, ਮੀਨਸ ਕਨਸਟੀਟਿਊਸ਼ਨਲ ਸੰਵਿਧਾਨਿਕ ਸੰਕਟ ਦਿੱਲੀ ਤੇ ਆ ਗਿਆ। ਨਾ ਕੈਬਨਿਟ ਮੀਟਿੰਗ ਬੁਲਾ ਸਕਦਾ, ਨਾ ਸੈਸ਼ਨ ਬੁਲਾ ਸਕਦਾ। ਤਾਂ ਸੰਵਿਧਾਨ 'ਚ ਪ੍ਰੋਵੀਜ਼ਨ ਹੈ, ਜੇ ਤੁਸੀਂ ਸਾਲ 'ਚ ਦੋ ਸੈਸ਼ਨ ਨਹੀਂ ਬੁਲਾਓਗੇ, ਕੈਬਨਿਟ ਮੀਟਿੰਗ 'ਚ ਏਜੰਡੇ ਨਹੀਂ ਪਾਸ ਕਰੋਗੇ, ਤਾਂ ਉਹ ਉਹਨੂੰ ਸੰਵਿਧਾਨਿਕ ਸੰਕਟ ਸੰਕਟ ਮੰਨਿਆ ਜਾਵੇਗਾ ਤੇ ਰਾਸ਼ਟਰਪਤੀ ਸ਼ਾਸਨ ਲਾਉਣ ਦੀ ਸਿਫਾਰਿਸ਼ ਲੈਫਟੀਨੈਂਟ ਗਵਰਨਰ ਪ੍ਰੈਜ਼ੀਡੈਂਟ ਸਾਹਿਬ ਨੂੰ ਕਰ ਸਕਦੇ ਆ। ਮਤਲਬ ਹੋਰ ਅਗਲੇ ਦੋ ਤੇ ਤਿੰਨ ਮਹੀਨੇ ਦੇ ਵਿੱਚ ਕੇਜਰੀਵਾਲ ਦੇ ਉੱਪਰ ਜਿਹੜੀ ਆਪਦਾ ਪਈ ਸੀ ਸਰਕਾਰ ਤੋੜਨ ਦੀ, ਤੋੜਨ ਦੀ ਨਹੀਂ ਕਹਿ ਸਕਦਾ ਮੈਂ, ਉਹਦੀ ਸਰਕਾਰ ਗਿਰਨ ਦੀ ਜਿਹੜੀ ਆਪਦਾ ਪਈ ਸੀਗੀ, ਉਹ ਆਪਦਾ ਨੂੰ ਉਹਨੇ ਅਵਸਰ ਦੇ ਰੂਪ 'ਚ ਕਰ ਲਿਆ। ਲੋਕਾਂ ਨੂੰ ਬੇਵਕੂਫ ਬਣਾਉਣਾ ਸ਼ੁਰੂ ਕਰਤਿਆ ਕਿ ਮੈਂ ਅਸਤੀਫਾ ਦਿੱਤਾ ਜਾਂ ਮੈਂ ਅਸਤੀਫਾ ਦੇ ਰਿਹਾ ਹਾਂ ਤੁਹਾਡੇ ਹੱਕ ਕਰਕੇ। ਅਸਲ ਵਿੱਚ ਜੇ ਅਸਤੀਫਾ ਨਾ ਦਿੰਦਾ ਤਾਂ ਦੋ ਤਿੰਨ ਮਹੀਨੇ ਤੱਕ ਉੱਥੇ ਰਾਸ਼ਟਰਪਤੀ ਸ਼ਾਸਨ ਆਟੋਮੈਟਿਕਲੀ ਰਿਕਮੈਂਡ ਹੋ ਜਾਣਾ ਸੀਗਾ, ਲਾਗੂ ਹੋ ਜਾਣਾ ਸੀ, ਸਰਕਾਰ ਹੋ ਜਾਣੀ ਸੀ ਭੰਗ। ਸੋ ਇਹ ਝੂਠ ਦੇ ਪਲੰਦੇ ਤੁਹਾਡੇ ਸਾਹਮਣੇ ਹੈ। ਉਸ ਤੋਂ ਬਾਅਦ ਮੈਨੂੰ ਬੜੀ ਹੈਰਾਨੀ ਦੀ ਗੱਲ ਹੋਈ, ਕੁਝ ਅਨਪੜ੍ਹ ਪੰਜਾਬ ਦੇ ਲੀਡਰ, ਮੈਂ ਅਨਪੜ੍ਹ ਇਸ ਕਰਕੇ ਕਹਿੰਦਾ ਕਿਉਂਕਿ ਉਹਨਾਂ ਨੇ ਸੁਪਰੀਮ ਕੋਰਟ ਦੀ ਜੱਜਮੈਂਟ ਨਹੀਂ ਪੜ੍ਹੀ ਹੋਣੀ, ਉਹ ਕਹਿੰਦੇ ਕੋਈ ਸਰਪੰਚੀ ਨਹੀਂ ਛੱਡਦਾ, ਦੇਖੋ ਜੀ ਮੁੱਖ ਮੰਤਰੀ ਸੀ ਪਛੜਤੀ। ਉਹ ਮੁੱਖ ਮੰਤਰੀ ਹੈ ਕਾਹਦਾ? ਉਹ ਉਹ ਤਾਂ ਡੰਮੀ ਮੁੱਖ ਮੰਤਰੀ ਹੈ ਜਿਹੜਾ ਕੋਈ ਸਾਈਨ ਨਹੀਂ ਕਰ ਸਕਦਾ ਫਾਈਲ, ਮੁੱਖ ਮੰਤਰੀ ਦਫ਼ਤਰ ਅਟੈਂਡ ਨਹੀਂ ਕਰ ਸਕਦਾ, ਮੁੱਖ ਮੰਤਰੀ ਦਾ ਕੋਈ ਕੰਮ ਹੀ ਨਹੀਂ ਕਰ ਸਕਦਾ। ਉਹ ਮੁੱਖ ਮੰਤਰੀ ਕਾਹਦਾ? ਉਹ ਤਾਂ ਕਾਗਜ਼ੀ ਮੁੱਖ ਮੰਤਰੀ, ਜਿਵੇਂ ਭਗਵੰਤ ਮਾਨ ਕਾਗਜ਼ੀ ਮੁੱਖ ਮੰਤਰੀ ਸਿਰਫ ਲੈਕਚਰ ਦੇਣ ਵਾਸਤੇ ਚਲਾ ਸਾਰਾ ਦਿੱਲੀ ਗੁਜ਼ਰਿਆ। ਸੋ ਮੇਰੀਆਂ ਪੰਜਾਬ ਵਾਲੀਆਂ ਭੇਡਾਂ ਜਿਹੜੀਆਂ, ਉਹ ਟੀਵੀ ਚੈਨਲਾਂ ਦੇ ਰਿਪੋਰਟਰ ਜਿਹੜੇ ਜਾ ਜਾ ਉਹਨਾਂ ਦੇ ਇੰਟਰਵਿਊ ਲੈਂਦੇ ਆ, ਤੇ ਉਹਨਾਂ ਨੂੰ ਵੀ ਪੁੱਛਣਾ ਚਾਹੁੰਦਾ ਕਿ ਕੀ ਉਹਨਾਂ ਨੇ ਸਵਾਲ ਕੀਤਾ ਉਹ ਭੇਡਾਂ ਨੂੰ ਕਿ ਕੇਜਰੀਵਾਲ ਕਹਿੰਦਾ ਕਿ ਮੈਂ ਜਾ ਕੇ ਲੋਕਾਂ ਦੇ ਪੁੱਛੂੰਗਾ ਕਿ ਮੈਂ ਮੁੱਖ ਮੰਤਰੀ ਬਣਨਾ ਕਿ ਨਹੀਂ ਬਣਨਾ, ਪਰ ਅੰਮ੍ਰਿਤਪਾਲ ਤੇ ਐਨ ਐਸ ਏ ਲਾ ਕੇ ਅੰਦਰ ਕੀਤਾ ਕੇਜਰੀਵਾਲ ਨੇ। ਪੰਜਾਬ 'ਚ ਸਭ ਤੋਂ ਵੱਡੇ ਮਾਰਜਨ ਤੋਂ ਅੰਮ੍ਰਿਤਪਾਲ ਨੂੰ ਜਿਤਾ ਕੇ ਪੰਜਾਬੀਆਂ ਨੇ ਭੇਜਿਆ। ਤਾਂ ਮੰਨ ਲਓ ਫਤਵਾ ਨਾ, ਫਿਰ ਪੰਜਾਬੀਆਂ ਨੇ ਕਹਿ ਤਿਆ ਕਿ ਅੰਮ੍ਰਿਤਪਾਲ ਤੇ ਐਨ ਐਸ ਏ ਫਰਜ਼ੀ ਲਾਈ ਗਈ ਹੈ ਤੇ ਛੱਡ ਦੋ ਉਹਨੂੰ ਫਿਰ। ਮਤਲਬ ਦਿੱਲੀ 'ਚ ਕਾਨੂੰਨ ਅਲੱਗ ਤੇ ਪੰਜਾਬ 'ਚ ਕਾਨੂੰਨ ਅਲੱਗ।
ਕਿਉਂ? ਕਿਉਂਕਿ ਕੇਜਰੀਵਾਲ ਤੇ ਭਗਵੰਤ ਮਾਨ ਵੀ ਪੰਜਾਬ ਵਿਰੋਧੀ ਨੇ, ਇੱਥੋਂ ਸਾਬਤ ਹੋ ਗਿਆ। ਤੇ ਹੁਣ ਇਹ ਦਿੱਲੀ ਦਾ ਮੂਰਖ ਬਣਾਉਣ ਚੱਲੇ ਆ। ਪਹਿਲਾਂ ਉਹ ਚੀਜ਼ ਪੰਜਾਬ 'ਚ ਇੰਪਲੀਮੈਂਟ ਕਰੋ। ਅੰਮ੍ਰਿਤਪਾਲ ਨੂੰ ਰਿਹਾ ਕਰਕੇ ਦੱਸੋ ਵੀ ਲੋਕਾਂ ਦੇ ਫਤਵੇ ਨੂੰ ਅਸੀਂ ਮਨਜ਼ੂਰ ਕੀਤਾ ਤੇ ਸਾਡੀ ਐਨਐਸਸੀ ਗਲਤ ਸੀਗੀ ਤੇ ਅਸੀਂ ਉਹਨੂੰ ਹੁਣ ਛੱਡ ਰਹੇ ਹਾਂ। ਫੇਰ ਜਾ ਕੇ ਦਿੱਲੀ ਕਹੋ ਵੀ ਕੇਜਰੀਵਾਲ ਹੁਣ ਮੁੱਖ ਮੰਤਰੀ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ, ਦਿੱਲੀ ਜਨਤਾ ਦੱਸੇ। ਸੋ ਭੇਡਾਂ ਨੂੰ ਫੇਰ ਕਹਿੰਦਾ, ਪੰਜਾਬ ਦੇ ਬਣ ਕੇ ਰਹੋ, ਦਿੱਲੀ ਵਾਲੇ ਭੇਡੂ ਬਣ ਕੇ ਰਹੋਗੇ, ਲੋਕਾਂ ਨੇ ਭਜਾਣੇ ਅਗਲੀ ਵਾਰੀ ਇਲੈਕਸ਼ਨ 'ਚ।